ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ ਦੇ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਹੋ ਗਿਆ ਐਤਵਾਰ ਤੇ ਤਰੀਕ ਹੋ ਗਈ ਅੱਜ 16 ਨਵੰਬਰ ਤੇ ਅੱਜ ਬਹੁਤ ਹੀ ਖਾਸ ਤੇ ਪਵਿੱਤਰ ਦਿਨ ਆ। ਅੱਜ ਹੈਗਾ ਦਿਨ ਸੰਗਰਾਂਦ ਦਾ। ਵਾਹਿਗੁਰੂ ਸਾਰਿਆਂ ਨੂੰ ਖੁਸ਼ੀਆਂ ਭਰਿਆ ਦਿਨ ਲੈ ਕੇ ਆਵੇ ਸੱਚੇ ਪਾਤਸ਼ਾਹ ਤੇ ਮਹੀਨਾ ਵਧੀਆ ਮਤਲਬ ਸਾਰਿਆਂ ਨੂੰ ਚੜ੍ਹੇ ਹੈ ਨਾ, ਖੁਸ਼ੀਆਂ ਭਰਿਆ ਚੜ੍ਹੇ ਤੇ ਕਿਰਪਾ ਕਰੇ ਮਹਾਰਾਜ ਆਪਣੀ ਸਾਰਿਆਂ ਤੇ ਹੈ ਨਾ। ਜਿੰਨੇ ਵੀ ਸਾਡੇ ਭੈਣ ਭਰਾ ਵਲੌਗ ਦੇਖਦੇ ਆ ਦੇਸ਼ ਚੋਂ ਔਰ ਵਿਦੇਸ਼ ਚੋਂ ਹੈ ਨਾ, ਸਾਰਿਆਂ ਦੀ ਤੰਦਰੁਸਤੀ ਔਰ ਚੜ੍ਹਦੀ ਕਲਾ ਹੋਵੇ ਹੈ ਨਾ। ਤੇ ਦਿਨ ਅੱਜ ਬਹੁਤ ਸੋਹਣਾ ਆ ਤੇ ਵਾਹਿਗੁਰੂ ਕਿਰਪਾ ਰੱਖੇ ਆਪਣੀ ਨਾ ਸਾਰਿਆਂ ਤੇ। ਤੇ ਤੁਸੀਂ ਨਾ ਸ਼ਾਰਟਸ ਨੂੰ ਮੇਰੇ ਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ ਹੈ ਨਾ। ਜਦੋਂ ਗੁਰੂਆਂ ਦੇ ਸ਼ਾਰਟਸ ਪਾਉਂਦੀ ਹਾਂ ਨਾ ਮੈਂ, ਤੇ ਬਹੁਤ ਯਾਨੀ ਵਿਊ ਸੋਹਣੇ ਆਉਂਦੇ ਆ ਤੇ ਜਿਹੜਾ ਐਰਰ ਹੁੰਦਾ ਨਾ ਉੱਪਰ ਨੂੰ ਜਾਂਦਾ, ਉਹ ਵਾਇਸ ਸਟੂਡੀਓ 'ਚ ਮੈਂ ਚੈੱਕ ਕਰਦੀ ਹੁੰਦੀ ਹਾਂ। ਤੇ ਵਾਹਿਗੁਰੂ ਮਿਹਰ ਕਰੇ ਸਾਰਿਆਂ ਤੇ ਬਾਬਾ ਨਾਨਕ। ਸਾਡੇ ਕੱਲ੍ਹ ਹੈਗਾ ਸਮਾਗਮ, ਕੱਲ੍ਹ ਹੋ ਗਈ 17 ਨਵੰਬਰ ਹੈ ਨਾ, ਤੇ 2 ਦਿਨ ਦਾ ਆ ਦਿਨ ਇਹ। ਤੇ ਬਸ ਹੁਣ ਇੱਦਾਂ ਹੀ ਵਿਆਹ ਪ੍ਰੋਗਰਾਮ ਵੀ ਸ਼ੁਰੂ ਹੋ ਗਏ ਨਾਲ ਨਾਲ। ਤੇ ਬਾਕੀ ਜਿੱਦਾਂ ਦੇ ਵੀ ਹੈਗੇ ਆ ਆਪਾਂ ਇੱਦਾਂ ਹੀ ਕੈਮਰੇ ਮੂਹਰੇ ਆ ਜਾਈਦਾ, ਜੇ ਮਤਲਬ ਆਪਣਾ ਆਪ ਸਵਾਰਿਆ ਆ ਤਾਂ ਵੀ ਆ ਜਾਈਦਾ ਆ, ਜੇ ਇੱਦਾਂ ਹੀ ਆ ਤੇ ਇੱਦਾਂ ਆ ਜਾਈਦਾ ਆ। ਤੇ ਕੋਈ ਫੇਕ ਨਹੀਂ ਹੈਗਾ, ਜਿੱਦਾਂ ਕਹਿ ਲਓ ਵੀ ਕੁਛ ਹੈਗੇ ਅਸੀਂ ਕੁਛ ਆ ਔਰ ਦਿਖਾਉਂਦੇ ਤੁਹਾਨੂੰ ਕੁਛ ਆ ਨਾ। ਜਿਹੜੀ ਸਾਡੀ ਲਾਈਫ ਆ ਸਿੱਧੀ ਸਾਦੀ ਸਿੰਪਲ ਜਿਹੀ ਪਿੰਡਾਂ ਵਾਲੀ ਹੈ ਨਾ, ਉਹੀ ਤੁਹਾਨੂੰ ਦਿਖਾਉਂਦੇ ਆ। ਤੇ ਬਸ ਕੈਮਰੇ ਮੂਹਰੇ ਇੱਦਾਂ ਆ ਜਾਈਦਾ ਆ। ਜੇ ਕੰਮ ਕਾਰ ਕਰਦੇ ਆ ਤੇ ਕੰਮ ਕਾਰ ਆਪ ਤੁਹਾਨੂੰ ਡੇਲੀ ਰੂਟੀਨ ਦਿਖਾ ਲਈਦੀ ਆ, ਜੇ ਖੇਤਾਂ 'ਚ ਤਾਂ ਖੇਤਾਂ 'ਚ। ਤੇ ਨਵੇਂ ਵਿਊਅਰ ਸਬਸਕ੍ਰਾਈਬਰ ਆਪਣੇ ਨਾਲ ਜੁੜੇ ਆ ਤੇ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਹੈ ਨਾ। ਤੇ ਬਸ ਇੱਦਾਂ ਆਪਣਾ ਸਾਥ ਤੇ ਸਪੋਰਟ ਬਣਾਈ ਰੱਖਿਓ ਤੇ ਵਾਹਿਗੁਰੂ ਮਿਹਰ ਕਰੇ ਸਾਰਿਆਂ ਤੇ। ਤੇ ਅੱਜ ਹਨੇਰੇ ਤੋਂ ਉੱਠ ਕੇ ਹੈ ਨਾ, ਜਾਣੀ ਦੇਖੋ ਮੈਂ ਕੱਪੜੇ ਵੀ, 4 ਵਜੇ ਉੱਠਣਾ ਪਿਆ ਅੱਜ ਮੈਨੂੰ, ਤੇ ਕੱਪੜੇ ਧੋਤੇ ਆ ਤੇ ਫਿਰ ਸਿਰ ਵੀ ਨਹਾ ਲਿਆ ਅੱਜ ਐਤਵਾਰ ਕਰਕੇ ਹੈ ਨਾ। ਤੇ ਹੁਣ ਸਾਡੀ ਤਿਆਰੀ ਜਾਣ ਦੀ। ਤੇ ਫਿਰ ਗੁਰਦੁਆਰਾ ਸਾਹਿਬ ਗਏ ਮੱਥਾ ਟੇਕਣ ਤੇ ਰੋਟੀ ਵੀ ਪਕਾ ਲਈ, ਸਾਗ ਨੂੰ ਤੜਕਾ ਵੀ ਲਾ ਲਿਆ। ਤੇ ਕੰਮ ਕਾਰ ਦੇਖੋ ਜੀ, ਜਦੋਂ ਆਪਾਂ ਸਵੇਰੇ ਉੱਠਦੇ ਨਾ ਹਨੇਰੇ, ਬਹੁਤ ਜਲਦੀ ਕੰਮ ਖਤਮ ਹੁੰਦੇ ਆ। ਤੇ ਯਾਨੀ ਓਨਾ ਲੇਟ ਉੱਠ ਕੇ ਨਹੀਂ ਹੁੰਦੇ ਜਿੰਨੇ ਜਾਣੀ ਟਾਈਮ ਨਾਲ ਹੁੰਦੇ ਨਾ। ਹਨੇਰੇ ਸਵੇਰੇ ਸਵਖਤੇ ਉੱਠ ਕੇ ਕੰਮ ਕਾਰ ਬਹੁਤ ਜਲਦੀ ਨਿਬੜ ਜਾਂਦੇ ਆ, ਨਾਲੇ ਨਾ ਮਨ ਤੇ ਤਨ ਐਕਟਿਵ ਰਹਿੰਦਾ ਹੈ ਨਾ, ਤੰਦਰੁਸਤ ਰਹਿੰਦਾ ਹੈ ਨਾ। ਤੇ ਕਹਿੰਦੇ ਹੁੰਦੇ ਨੇ ਜੇਹੜਾ ਸੂਰਜ ਦਾ ਦਬਾਅ ਪੈਂਦਾ ਨਾ ਆਪਣੇ ਤੇ, ਮਤਲਬ ਧੁੱਪ ਚੜ੍ਹੇ ਆਪਾਂ ਉੱਠਦੇ ਹਾਂ ਤਾਂ ਉਹ ਵੀ ਸੁਸਤੀ ਹੁੰਦੀ, ਸਾਰਾ ਦਿਨ ਖਰਾਬ ਹੀ ਹੁੰਦਾ ਆ। ਤੇ تے اج جداں کہہ لو وی ایتوار ساڈے ہے نا سکھمنی ਸਾਹਿਬ ਦਾ ਪਾਠ ہوندا، ਬੀਬੀਆਂ کردیاں، تے اوہناں نے کیتا تے سنیا باہرلے ਗੁਰਦੁਆਰਾ ਸਾਹਿਬ وی ہے نا۔ تے اج مہینہ مگھر دا چڑھ گیا جی، کتے دا مہینہ ختم ہو گیا۔ تے ایہہ مہینہ جیہڑا چڑھیا آ ساریاں لئی چنگا آوے، سکھ دا آوے تے چڑھدی کلا چ ہون سارے، ہے نا۔ آپاں تے ایہی ارداس کردے آں، ساریاں دا بھلا منگدے آں۔ دیکھو جی، بھلے وچ سارا کچھ آ، جے آپاں کسے دا بھلا منگو گے تے اپنا آٹومیٹک رب کردا ای آ نا۔ سو ایہہ گل آ۔ تے باقی بہت ودھیا یوٹیوب فیملی جڑی آ تے بہت ودھیا کمنٹ کردیاں میریاں بھیناں، ہے نا، تے سوہنا لگدا آ۔ دیکھو جی، بھین بھراواں دی سپورٹ نال ای سارا کچھ آ، تے کلا انسان تاں وڈا نہیں ہیگا نا۔ تے بہت ودھیا میرے جنہاں نے مطلب چینل سٹارٹ کیتا، میریاں بھیناں نے، بہت سوہنے کمنٹ کردیاں، آپاں وی چلو ویڈیو جائیدا اوہناں دے نا تے دیکھی دا نا۔ چلو جی، ہن تقریباً کم نبڑے ای آ، تے ہن ساڈی تیاری آ جان دی کتے، تے چلدے آں۔ تے بس تہانوں اج ਸੰਗ੍ਰਾਂਦ والے ਦਿਨ دیاں مبارکاں دینیاں سیگیاں میں، ہے نا۔ تے ارداس کرنی ساری یوٹیوب فیملی لئی، ہے نا، وی مہینہ ودھیا چڑھے ساریاں واسطے، ہے نا، تے سکھ دا آوے۔ تے نالے اک ایہہ وی وچار ہوندی نا، کہندے وی جدوں ਸੰਗ੍ਰਾਂਦ والے ਦਿਨ آپاں نا خرچہ کردے آں، تے اوہ اپنا سارا ای مہینہ خرچہ ہوندا رہندا۔ ایہہ وچار آ اک ایہہ، تے میرے بھیناں بھرا کمنٹ کر کے ضرور دسیو وی ایہہ سچی گل، خرچہ آپاں نوں کرنا چاہیدا کہ نہیں کرنا چاہیدا، ہے نا، وی کہندے سارا مہینہ خرچہ ہوندا رہندا آ۔ تے چلو خیر، زندگی آ ایہہ، چلنی ہیگی ایداں ای نا، کم کاراں وچ، خرچے لین دین وچ نا۔ تے جانی چھوٹے ہوندیاں اک کہاوت سنی دی ہوندی سیگی وی ایداں ہوندی آ وی اس دن آپاں خرچہ نہیں کرنا، کسے نوں کوئی پیسے نہیں دینے ہیگے، کہنا تینوں فیر دینے آ نا پیسے۔ تے سارا مہینہ کہندے خرچہ ہوندا رہندا ایداں ای۔ تے کپڑے دھو کے سکا لئے آ تے بس سک جانے ہن ہور گھڑی نوں۔ تے میں سگوں ڈاکٹر صاحب نوں کہندی سیگی، میں کہیا نگاہ رکھیو ہور نہ کتے نا، اوہ جیہڑی نکی آ، اوہ کپڑے لے کے بھج جاندی آ، خراب کر دیندی آ نا، وی خراب کپڑے نہ کرے۔ تے ہن ویاہاں دا سیزن شروع ہو گیا، ساڈے پنڈ وی کئی ویاہ آ۔ نا برات آ اج۔ اک کل پرسوں ہو کے ہٹیا ویاہ ہجے۔ چلو واہگرو ساریاں دے کرے، ہے نا، تے ساریاں دی سننی سچے پاتشاہ۔
ਆਹ ਦੇਖੋ ਕਾਲਾ, ਕਾਲਾ ਧੁੱਪ ਸੇਕਣ ਡਿਆ ਆ ਤੇ ਇਹਨਾਂ ਨੇ ਨਾ ਦੁਪਹਿਰ ਤੱਕ ਇੱਥੇ ਰਹਿਣਾ ਬਸ। ਕਾਲਾ ਉੱਧਰ ਬੈਠਾ ਆ ਤੇ ਉਹ ਨਿੱਕੀ ਤੇ ਸਵੀਟੀ ਇੱਧਰ ਬੈਠੀ ਆ। ਹੁਣ ਸਾਡੇ ਪ੍ਰਾਹੁਣੇ ਆਏ, ਭੈਣ ਜੀ ਹੁਣੀ ਆਏ ਤੇ ਨਾਲੇ ਸਾਡੀ ਪ੍ਰਭ ਧੀ ਰਾਣੀ ਕਹਵੇ, ਕਹਿੰਦੇ ਵੀ ਤੁਹਾਡੇ ਤੇ ਰੌਣਕ ਬੜੀ ਲੱਗੀ, ਕੁੱਤੇ ਤੁਹਾਡੇ ਬਹੁਤ ਆ। ਦੇਖੋ ਜੀ, ਇੱਦਾਂ ਹੀ ਆ ਬਸ, ਪਿਆਰ ਨਾਲ ਹੀ ਸਾਰਾ ਕੁਛ ਆ। ਸਾਨੂੰ ਪਿਆਰ ਕਰਦੇ, ਅਸੀਂ ਇਹਨਾਂ ਨੂੰ ਕਰਦੇ ਆ ਨਾ, ਤੇ ਆਪਣੇ ਕਰਮਾਂ ਦਾ ਖਾਂਦੇ ਆ। ਇਹਨਾਂ ਦੇ ਕਰਮਾਂ ਦਾ ਰੱਬ ਸਾਨੂੰ ਦੇਈ ਜਾਂਦਾ ਹੈ ਨਾ, ਇਹਨਾਂ ਦੇ ਪੈਰਾਂ ਪਿੱਛੇ। ਤੇ ਬਸ ਇਹਨਾਂ ਨੇ ਨਾ ਦੁਪਹਿਰ ਤੱਕ ਇੱਥੇ ਧੁੱਪ ਸੇਕਣੀ, ਇੱਦਾਂ ਰਹਿਣਾ ਬਸ ਇਹਨਾਂ ਨੇ। ਧੁੱਪ ਸਿੱਧੀ ਆਉਂਦੀ ਆ। ਤਾਂ ਅੱਜ ਜੀਵਨ ਕੇ ਕੋਠੇ ਤੇ ਸੁੱਤੀਆਂ ਪਈਆਂ ਇਹ। ਤੇ ਉਹ ਕਾਲਾ ਵੀ ਆ ਗਿਆ, ਬੜੀ ਰਾਖੀ ਇਹਦੀ। ਮੈਂ ਸਵੇਰੇ ਗੁਰਦੁਆਰਾ ਸਾਹਿਬ ਤੋਂ ਆਈ ਤੇ ਪ੍ਰਸ਼ਾਦ ਨੂੰ ਭੱਜ ਕੇ ਪਵੇ, ਮੈਨੂੰ ਫਟਾਫਟ ਪ੍ਰਸ਼ਾਦ ਪਾ ਦਿਓ। ਇਹਨੂੰ ਪ੍ਰਸ਼ਾਦ ਪਾਇਆ, ਫੇਰ ਸਹੀ ਹੋਇਆ ਇਹ। ਕੋਈ ਕੋਠੇ ਤੇ ਚਿੜੀ ਨਹੀਂ ਫੜਕਣ ਦੇਣੀ ਇਹਨੇ। ਕਾਲੇ, ਸੌਂ ਜਾ ਇੱਥੇ। ਹੈਂ? ਇਹਨੂੰ ਪਤਾ ਲੱਗ ਜਾਂਦਾ ਮੇਰਾ ਨਾਂ ਇਹ ਆ। ਤੇ ਸੱਤ ਅੱਠ ਘਰਾਂ 'ਚ ਜਾਂਦਾ ਪੱਕਾ ਹੀ ਇਹ। ਤੇ ਹਾਂ ਦੇਖੋ, ਦੇਖਦਾ ਲੱਭਦਾ ਵੀ ਉਹ ਮੇਰੇ ਨਾਲ ਦੀਆਂ ਕਿੱਥੇ ਗਈਆਂ, ਨਾਲ ਦੀਆਂ ਕਿੱਥੇ ਗਈਆਂ। ਕਾਲੇ, ਸੌਂ ਜਾ ਹੁਣ ਤੂੰ ਇੱਥੇ। ਇਹ ਸਾਰਿਆਂ ਦਾ ਬੌਸ ਆ ਕਾਲਾ, ਸਾਰਿਆਂ ਦਾ ਬੌਸ ਆ। ਸਭ ਤੋਂ, ਸਾਰੇ ਇਹ ਤੋਂ ਥੱਲੇ, ਉੱਪਰ ਸਾਰਿਆਂ ਤੋਂ। ਬੌਸ ਆ ਸਾਰਿਆਂ ਦਾ ਇਹ। ਸਾਰੇ ਉਹ ਡਰਦੇ ਜਦੋਂ ਦੁੱਧ ਪੀਣਾ ਨਾ ਇਹਨੇ ਜਾਂ ਕੁਛ ਖਾਣਾ ਪੀਣਾ, ਕਿਸੇ ਨੇ ਲਾਗੇ ਨਹੀਂ ਹੋਣਾ, ਬਸ ਇਹ ਇਕੱਲਾ ਰਹੂਗਾ। ਹੁਣ ਗੇੜੀ ਮਾਰਦਾ ਵੀ ਕੌਣ ਆਇਆ ਇੱਥੇ, ਕੌਣ ਨਹੀਂ। ਹਾਂ, ਸਾਡੇ ਪਿੰਡ ਅੱਜ ਬਰਾਤ ਮੇਰਾ ਖਿਆਲ, ਉਹ ਪਰਲੀ ਸਾਈਡ ਪਿੰਡ ਸੁੱਖ ਨਾਲ ਬਹੁਤ ਵੱਡਾ ਆ ਤੇ ਬਾਜਾ ਵੱਜਦਾ, ਬਰਾਤ ਚੱਲੀ ਆ। ਚਲੋ ਜੀ, ਚੱਲਦੇ ਆਂ, ਤਿਆਰੀ ਹੁਣ ਸਾਡੀ, ਟਾਈਮ ਹੋ ਗਿਆ। ਤੇ ਡਾਕਟਰ ਸਾਹਿਬ ਨੂੰ ਘੁੱਟ ਚਾਹ ਬਣਾ ਦਈਏ, ਚਾਹ ਪੀ ਕੇ, ਪਿਲਾ ਕੇ ਤੇ ਫੇਰ ਚੱਲਦੇ ਆਂ। ਤੇ ਚਲੋ ਖੈਰ, ਮੈਂ ਤਾਂ ਨਹੀਂ ਚਾਹ ਪੀ ਕੇ ਖੁਸ਼ ਹੀ ਨਹੀਂ ਹੈਗੀ, ਘੁੱਟ ਪਾਣੀ ਦਾ ਗਲਾਸ ਪੀ ਲੈਣਾ ਆ। ਤੇ ਵਧੀਆ। ਬਹਿ ਜਾ ਇੱਥੇ, ਸੌਂ ਜਾ। ਹਾਏ, ਕਹਿਣਾ ਮੰਨਦਾ ਬਹੁਤ। ਧੁੱਪ ਸੇਕ ਲਾ, ਠੀਕ ਹੈ? ਸੌਂ ਜਾ ਹੁਣ। ਉਬਾਸੀਆਂ ਮਾਰਦਾ ਵੀ ਮੈਨੂੰ ਖਾਓ, ਪਾਓ ਕੁਛ ਖਾਣ ਨੂੰ ਹੁਣ ਦੇ। ਚੰਗਾ ਫੇਰ, ਹੈਂ? Good morning, bye bye. ਸੌਂ ਜਾ। ਜ਼ਹਿਰੀ ਬਹੁਤ ਹੈ।
ਸੌਂ ਜਾ ਹੁਣ ਤੂੰ, ਉਹਦੇ ਬਰਾਤ ਚੱਲੀ ਆ। ਅਸੀਂ ਵੀ ਜਾਈਏ ਬਾਂਡੇ ਅੱਜ। ਉਹ ਦੇਖੋ ਜੀ, ਕਾਲਾ ਪੈ ਗਿਆ, ਸੌਂ ਗਿਆ ਹੁਣ। ਤੂੰ ਫਿਰ ਮੇਰੇ ਪਿੱਛੇ ਪਿੱਛੇ ਹੈਂ। ਚਲੋ ਜੀ, ਅੱਜ ਦੇ ਵਲੌਗ ਦਾ ਕਰਦੇ ਇੱਥੇ ਐਂਡ, ਤੇ ਫਿਰ ਕਿਸੇ ਨਵੇਂ ਵਲੌਗ ਦੇ ਨਾਲ ਮਿਲਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਓਕੇ ਬਾਏ ਜੀ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ।